ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਭਿੰਡੀਆਂ ਦੀ ਸਬਜ਼ੀ ਬਣਾਵਾਂਗੇ, ਬਹੁਤ ਵਧੀਆ ਕਰਾਰੀ। ਤੇ ਆ ਭਿੰਡੀਆਂ ਆਪਾਂ ਧੋ ਕੇ ਰੱਖ ਲਈਆਂ, ਹਰੀਆਂ ਮਿਰਚਾਂ ਵੀ ਧੋ ਕੇ ਰੱਖ ਲਈਆਂ ਤੇ ਆ ਗੰਢੇ ਐ, ਤੇ ਇਹ ਆਪਾਂ ਪਾਣੀ ਚ ਪਾ ਕੇ ਰੱਖ ਦਿਆਂਗੇ। ਪਹਿਲਾਂ ਆਪਾਂ ਭਿੰਡੀਆਂ ਚੀਰ ਲਾਂਗੇ ਤੇ ਟਮਾਟਰ ਵੀ ਆਪਾਂ ਧੋ ਕੇ ਰੱਖੇ ਐ, ਤੇ ਆਪਾਂ ਹੁਣ ਭਿੰਡੀਆਂ ਚੀਰਾਂਗੇ। ਬਹੁਤ ਵਧੀਆ ਬਣਾਵਾਂਗੇ ਕਰਾਰੀ ਸਬਜ਼ੀ। ਆਪਾਂ ਅੱਗੋਂ ਪਿੱਛੋਂ ਆਹ ਥੋੜੇ ਥੋੜੇ ਲਾ ਦਿਆਂਗੇ, ਆ ਤਾਂ ਲਾਉਣੇ ਪੈਂਦੇ ਆ ਲੂਡਣ ਜੇ, ਤੇ ਥੋੜੇ ਥੋੜੇ ਅੱਗੋਂ ਵੀ ਲਾਵਾਂਗੇ। ਸਾਰੀਆਂ ਭਿੰਡੀਆਂ ਆਪਾਂ ਇਸੇ ਤਰ੍ਹਾਂ ਚੀਰ ਲਾਂਗੇ। ਉਹ ਆਪਾਂ ਭਿੰਡੀਆਂ ਵੀ ਚੀਰ ਲਈਆਂ, ਹਰੀਆਂ ਮਿਰਚਾਂ ਵੀ ਚੀਰ ਲਈਆਂ ਤੇ ਗੰਢੇ ਵੀ ਚੀਰ ਲਏ, ਸਾਰਾ ਕੁਝ ਚੀਰ ਲਿਆ ਇਹ। ਤੇ ਟਮਾਟਰ ਆਪਾਂ ਫਿਰ ਬਾਅਦ ਚ ਪਾਉਣ ਲੱਗੇ ਚੀਰਾਂਗੇ। ਸਾਰਾ ਕੁਝ ਆਪਾਂ ਇਕੱਠਾ ਚੀਰ ਲਿਆ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਤੇਲ ਪਾਵਾਂਗੇ। ਜੇ ਤੇਲ ਗਰਮ ਹੋ ਗਿਆ ਫਿਰ ਆਪਾਂ ਭਿੰਡੀਆਂ ਪਾ ਦਿਆਂਗੇ, ਭਿੰਡੀਆਂ ਗੰਢੇ। ਤੇਲ ਗਰਮ ਹੋ ਗਿਆ, ਹੁਣ ਆਪਾਂ ਭਿੰਡੀਆਂ ਪਾਵਾਂਗੇ। ਭਿੰਡੀਆਂ ਨੂੰ ਸੇਕ ਲੱਗਦਾ ਤੇ ਉਹਨੇ ਆਪਾਂ ਟਮਾਟਰ ਚੀਰ ਲੈਨੇ ਆ। ਟਮਾਟਰ ਹੈਗੇ।
ਦੇਸੀ ਟਮਾਟਰ ਹੈ, ਬਹੁਤ ਵਧੀਆ। ਹੁਣ ਟਮਾਟਰ ਆਪਾਂ ਚੀਰ ਲਏ ਤੇ ਟਮਾਟਰ ਪਾ ਦਿਆਂਗੇ ਹੁਣ, ਇਹ ਵੀ ਨਾਲ ਹੀ ਭੁੱਜਣਗੇ। ਜਦੋਂ ਚੰਗੀ ਤਰ੍ਹਾਂ ਸਾਰਾ ਕੁਝ ਭੁੱਜ ਗਿਆ, ਫਿਰ ਆਪਾਂ ਲੂਣ ਮਿਰਚ ਪਾਵਾਂਗੇ ਤੇ ਉੱਤੋਂ ਢੱਕ ਦਿਆਂਗੇ। ਹੁਣ ਆਪਾਂ ਚਾਰ ਪੰਜ ਮਿੰਟ ਹੋ ਗਏ ਭਿੰਡੀਆਂ ਪਾਈਆਂ ਨੂੰ ਤੇ ਤਿੰਨ ਚਾਰ ਮਿੰਟ ਆਪਾਂ ਸੇਕ ਹੋਰ ਲਵਾਂਗੇ, ਚਾਰ ਪੰਜ ਮਿੰਟ। ਹੁਣ ਆਪਾਂ ਲੂਣ ਮਿਰਚ ਪਾਉਣੇ ਆ ਕਰਾਂ। ਲੂਣ, ਮਿਰਚ, ਹਲਦੀ ਤੇ ਗਰਮ ਮਸਾਲਾ ਹੈ ਵੀ ਨਹੀਂਗਾ ਤੇ ਆਪਾਂ ਪਾਉਂਦੇ ਵੀ ਨਹੀਂ, ਕਿ ਗਰਮੀ ਆ ਹੁਣ ਤਾਂ ਕਰਕੇ ਵੀ ਕਈ ਤਾਂ ਪਾ ਵੀ ਲੈਂਦੇ ਲੋਕ, ਤੇ ਪਰ ਮੈਂ ਨਹੀਂ ਪਾਉਂਦੀ ਅੱਜ, ਤੇ ਹੈ ਵੀ ਨਹੀਂਗਾ। ਦੇਗੀ ਮਿਰਚ ਪਾਵਾਂਗੇ। ਹੁਣ ਆਪਾਂ ਉੱਤੋਂ ਫੇਰ ਢੱਕ ਦਿਆਂਗੇ।
ਮੱਠੀ ਮੱਠੀ ਅੱਗ ਥੱਲੇ ਰੱਖਾਂਗੇ, ਬਾਹਲੀ ਨਹੀਂ ਕਰਦੇ। ਉਹ ਸਬਜ਼ੀ ਆਪਣੀ ਬਣੀ ਹੈ, ਬਣ ਗਈ ਹੈ, ਬਸ ਥੋੜਾ ਕਸਰ ਰਹਿ ਗਈ ਹੁਣ। ਤੇ ਤੇਲ ਛੱਡਤਾ ਤੇ ਆਪਾਂ ਹੁਣ ਬਸ ਲਾਹ ਲਾਂਗੇ। ਇੱਕ ਵਾਰ ਹੋਰ ਢੱਕਾਂਗੇ ਮਾੜੀ ਜੀ, ਫਿਰ ਆਪਾਂ ਲਾਹ ਲਾਂਗੇ। ਸਬਜ਼ੀ ਆਪਾਂ ਹੁਣ ਲਾਵਾਂਗੇ। ਸਬਜ਼ੀ ਬਹੁਤ ਵਧੀਆ ਬਣ ਗਈ ਆਪਣੀ, ਤੇਲ ਛੱਡਤਾ ਤੇ ਸਬਜ਼ੀ ਵੀ ਬਣ ਗਈ, ਰਿੱਝ ਗਈ ਹੈ ਬਹੁਤ ਵਧੀਆ। ਤੇ ਆਪਾਂ ਹੁਣ ਲਾਹ ਲਾਂਗੇ। ਹੁਣ ਆਪਾਂ ਕੌਲੀ 'ਚ ਪਾਵਾਂਗੇ। ਬਹੁਤ ਵਧੀਆ ਬਣੀ ਹੈ ਸਬਜ਼ੀ ਭਿੰਡੀਆਂ ਦੀ, ਗੰਢੇ ਪਾ ਕੇ, ਟਮਾਟਰ ਪਾ ਕੇ ਬਹੁਤ ਵਧੀਆ ਬਣੀ ਹੈ, ਹਰੀਆਂ ਮਿਰਚਾਂ ਪਾ ਕੇ। ਗੰਢੇ ਆਪਾਂ ਜ਼ਿਆਦੇ ਪਾਏ ਹੈ ਤੇ ਸਬਜ਼ੀ ਬਹੁਤ ਵਧੀਆ ਬਣੀ ਹੈ। ਦੇਖੋ ਕਿੱਡੀ ਵਧੀਆ ਬਣੀ ਹੈ। ਤੇ ਗੰਢੇ ਇਹਦੇ ਚ ਊਂ ਵੀ ਵੱਧ ਪੈਂਦੇ ਹੈਗੇ, ਜ਼ਿਆਦਾ ਹੀ ਪੈਂਦੇ ਗੰਢੇ ਭਿੰਡੀਆਂ 'ਚ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, channel ਨੂੰ ਸਬਸਕ੍ਰਾਈਬ ਕਰਿਓ।